ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਤੇ ਤੁਹਾਡਾ ਸਵਾਗਤ ਹੈ ਜੀ Punjabi Lishkara ਚੈਨਲ ਤੇ। ਤੇ ਅੱਜ ਆਪਾਂ ਪਹੁੰਚੇ ਹੋਏ ਆ ਇੱਥੇ ਬਾਈ ਜੀ ਹੁਰਾਂ ਕੋਲ, ਤੇ ਇਹ ਬਾਈ ਜੀ ਹੁਰਾਂ ਨੇ ਲਾਇਆ ਹੋਇਆ ਘਲਾੜਾ, ਤੇ ਗਰਮਾ ਗਰਮ ਬਹੁਤ ਹੀ ਵਧੀਆ ਬਾਈ ਜੀ ਕਰਦੇ ਨੇ ਗੁੜ ਤਿਆਰ, ਤੇ ਤਰੋ ਤਾਜ਼ਾ ਸ਼ੁੱਧ ਗੁੜ ਤਿਆਰ ਕਰਦੇ ਨੇ। ਤੇ ਬਾਈ ਜੀ ਆਪਣੇ ਨਾਲ ਬੈਠੇ ਹੋਏ ਨੇ ਤੇ ਕਰਦੇ ਆ ਬਾਈ ਜੀ ਹੁਰਾਂ ਨਾਲ ਗੱਲਬਾਤ, ਤੇ ਬਾਈ ਜੀ ਹੁਰਾਂ ਨੂੰ ਪੁੱਛਦੇ ਆ ਵੀ ਇਹ ਕਿਵੇਂ ਘਲਾੜਾ ਲਾਇਆ ਤੇ ਕੀ ਇਹਦੇ ਫਾਇਦੇ ਨੇ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ ਤੁਹਾਡਾ।
ਹੋਰ ਬਾਈ ਜੀ ਠੀਕ ਹੋ?
ਹਾਂ, ਬਹੁਤ ਵਧੀਆ, ਤੁਸੀਂ ਸੁਣਾਓ?
ਤੇ ਇਹ ਆਪਾਂ ਲਾਇਆ ਜੀ ਘਲਾੜ?
ਹਾਂ ਜੀ, ਮੈਂ 2017 ਤੋਂ ਲਾਇਆ ਹੋਇਆ। ਪਿੰਡ ਮੇਰਾ ਪਾਤੜਾਂ ਦੇ ਨਾਲ ਪਰਲੇ ਪਾਸੇ ਦਿਓਗੜ੍ਹ ਹੈਗਾ।
ਅੱਛਾ ਜੀ, ਇੱਥੇ ਪਾਤੜਾਂ ਨਾਲ ਕਿਹੜਾ ਪਿੰਡ ਹੈ?
ਦਿਓਗੜ੍ਹ ਹੈਗਾ ਜੀ।
ਅੱਛਾ, ਦਿਓਗੜ੍ਹ ਪਿੰਡ ਹੈ। ਤੇ ਇਹ ਬਾਈ ਜੀ ਹੁਰਾਂ ਦਾ ਇੱਥੋਂ ਪਾਤੜਾਂ ਤੋਂ 2-3 ਕਿਲੋਮੀਟਰ ਨਾਲ ਹੀ ਪਿੰਡ ਹੈ ਦਿਓਗੜ੍ਹ, ਤੇ ਬਾਈ ਜੀ ਹੁਰੀ ਉੱਥੋਂ ਦੇ ਨੇ। ਤੇ ਇਹ ਪਟਿਆਲਾ ਰੋਡ ਤੇ ਲਾਇਆ ਹੋਇਆ ਘਲਾੜਾ ਬਾਈ ਜੀ ਹੁਰਾਂ ਨੇ। ਤੇ ਬਾਈ ਜੀ ਫਿਰ ਇਹ ਮਤਲਬ ਜਿਵੇਂ ਗੁੜ ਤਿਆਰ ਹੁੰਦਾ ਹੈ ਤੇ ਫਿਰ ਆਪਣਾ ਕਿੱਥੇ ਮਤਲਬ ਇਹਦੀ ਮੰਡੀਕਰਨ ਹੁੰਦਾ ਜੀ?
ਇਹਦਾ ਕੁਛ ਤਾਂ ਕਾਊਂਟਰ ਸੇਲ ਹੋ ਜਾਂਦਾ ਜੀ, ਕੁਛ ਅਸੀਂ ਸਿੱਧਾ ਰਾਬਤਾ ਕਰਦੇ ਆ, ਮੇਰੇ ਨਾਲ ਮੇਰੇ ਸਾਥੀ ਨੇਗੇ।
ਠੀਕ ਹੈ ਜੀ। ਠੀਕ ਹੈ ਜੀ।
ਇਹ ਮਤਲਬ ਮਾਰਕੀਟਿੰਗ ਥੋੜੀ ਬਹੁਤੀ ਕਰਨੀ ਸਿੱਖ ਰਹੇ ਹਾਂ ਅਸੀਂ, ਲੱਗੇ ਹੋਏ ਹਾਂ।
ਠੀਕ ਹੈ। ਜਿਵੇਂ ਜਾਣੀ ਕਿ ਵੀ ਹੁਣ ਇਹ ਰੋਡ ਦੇ ਉੱਪਰ ਲੱਗਾ ਹੋਇਆ ਹੈ, ਜਿਵੇਂ ਆਉਂਦੇ ਜਾਂਦੇ ਵੀ ਲੋਕ ਖੜ ਕੇ ਵੀ ਆ ਲੈ ਜਾਂਦੇ ਨੇ ਗੁੜ, ਹੈ ਜੀ?
ਹਾਂਜੀ, ਬਿਲਕੁਲ ਲੈ ਕੇ ਜਾਂਦੇ ਨੇ ਜੀ, ਬੜੇ ਦੂਰ ਦੂਰ ਤੱਕ ਦੇ, ਹਿਸਾਰ, ਫਤਿਹਾਬਾਦ, ਜੈਪੁਰ, ਸੁਨਾਮ, ਸੰਗਰੂਰ ਚੱਲ ਕੇ ਆਉਂਦੇ ਨੇ ਜੀ ਸਾਡੇ ਕੋਲ ਇੱਥੇ।
ਠੀਕ ਹੈ ਜੀ। ਠੀਕ ਹੈ। ਤੇ ਬਾਈ ਜੀ ਉਹੀ ਗੱਲ ਆ ਜਾਂਦੀ ਹੈ ਵੀ ਜਿਵੇਂ ਹੁਣ ਅੱਜ ਕੱਲ ਆਪਾਂ ਗੁੜ ਲੈਂਦੇ ਆ ਦੁਕਾਨਾਂ ਤੋਂ, ਤੇ ਜ਼ਿਆਦਾਤਰ ਜਿਹੜੇ ਗੁੜ ਹੁੰਦੇ ਨੇ ਉਹਨਾਂ ਦੇ ਵਿੱਚ ਮਿਲਾਵਟ ਕੀਤੀ ਹੁੰਦੀ ਹੈ, ਪਰ ਜਿਹੜਾ ਇਹ ਬਾਈ ਜੀ ਹੋਰਾਂ ਨੇ ਘਲਾੜ ਲਾਇਆ ਹੋਇਆ ਹੈ, ਇੱਥੇ ਬਿਲਕੁਲ ਜਿਹੜਾ ਗੁੜ ਹੈ ਉਹ ਸਾਹਮਣੇ ਤਿਆਰ ਹੁੰਦਾ ਹੈ, ਕੋਈ ਪਰਦੇ ਦੇ ਨਾਲ ਨਹੀਂ ਤਿਆਰ ਹੁੰਦਾ ਵੀ ਵਿੱਚ ਕੁਝ ਪਾਇਆ ਜਾਂਦਾ ਜਾਂ ਕਿਵੇਂ। ਆ ਪਿੱਛੇ ਸਾਰੀ ਅਸੀਂ ਵੀਡੀਓ ਬਣਾਈ ਹੋਈ ਹੈ, ਤੁਸੀਂ ਵੇਖ ਸਕਦੇ ਹੋ, ਬਿਲਕੁਲ ਸ਼ੁੱਧ ਗੁੜ ਤਾਜ਼ਾ ਤਿਆਰ ਕਰਦੇ ਨੇ।
ਤੇ ਬਹੁਤ ਹੀ ਵਧੀਆ ਗੁੜ ਹੁੰਦਾ ਹੈ। ਜੇਕਰ ਤੁਹਾਨੂੰ ਵੀ ਗੁੜ ਚਾਹੀਦਾ ਹੈ ਤੇ ਇਹ ਬਾਈ ਜੀ ਹੋਰਾਂ ਦਾ ਮਤਲਬ ਜਿਹੜਾ ਘਲਾੜਾ ਹੈ, ਇਹ ਪਾਤੜਾਂ ਤੋਂ ਆਉਂਦਿਆਂ ਪਟਿਆਲਾ ਰੋਡ ਤੇ ਲੱਗਾ ਹੋਇਆ ਜੀ। ਤੇ ਇੱਥੇ ਨਾਲ ਪਿੰਡ ਹੈ ਜੀ ਬੁਰੜ, ਬੁਰੜ ਪਿੰਡ ਟੱਪ ਕੇ ਅੱਗੇ ਇਹ ਪੰਪ ਹੈ ਤੇ ਪੰਪ ਦੇ ਸਾਹਮਣੇ ਲੱਗਾ ਹੋਇਆ ਜੀ ਇਹ ਘਲਾੜ। ਤੇ ਜਿੰਨਾ ਮਰਜ਼ੀ ਤੁਸੀਂ ਬਾਈ ਜੀ ਹੋਰਾਂ ਕੋਲ ਗੁੜ ਲਿਜਾ ਸਕਦੇ ਹੋ। ਤੇ ਬਾਈ ਜੀ, ਜਿਵੇਂ ਆਪਣਾ ਮਤਲਬ ਇਹ ਗੁੜ ਹੈ ਤੇ ਸ਼ੱਕਰ ਵੀ ਤਿਆਰ ਕਰਦੇ ਹੋ ਜੀ?
ਗੁੜ, ਸ਼ੱਕਰ, ਖਾਣ ਵਾਲਾ ਗੁੜ ਜੀ, ਵਿੱਚ ਜੋ ਸਮਾਨ ਪਾਇਆ ਹੁੰਦਾ, ਸੌਂਫ, ਜਵੈਣ, ਮਤਲਬ ਸੁੰਡ ਵਗੈਰਾ ਸਾਰਾ ਕੁਝ ਅਸੀਂ ਉਹ ਤੇ ਇਹਦੇ ਬਾਇਓ ਪ੍ਰੋਡਕਟ ਇੱਕ ਦੋ ਹੋਰ ਵੀ ਨੇ, ਜਿਵੇਂ ਦੇਸੀ ਖੰਡ ਹੋ ਗਈ, ਸਿਰਕਾ ਹੋ ਗਿਆ, ਉਹ ਵੀ ਤਿਆਰ ਕਰੀਦੇ ਨੇ ਜੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਬਾਈ ਜੀ ਹੁਰੀ ਕਹਿੰਦੇ ਨੇ ਵੀ ਜਿਵੇਂ ਮਤਲਬ ਖਾਣ ਵਾਲਾ ਗੁੜ, ਜਿਵੇਂ ਕਈ ਸ਼ੌਕੀਨ ਹੁੰਦੇ ਨੇ ਗੁੜ ਵੀ ਜਿਵੇਂ ਰੋਟੀ ਤੋਂ ਬਾਅਦ ਖਾਇਆ ਜਾਂਦਾ, ਜਿਵੇਂ ਹੁਣ ਆਪਣੇ ਵੱਡ ਵਡੇਰੇ ਹੁੰਦੇ ਸੀ, ਉਹ ਰੋਟੀ ਤੋਂ ਬਾਅਦ ਜਿਹੜਾ ਗੁੜ ਸੀ ਉਹ ਖਾਂਦੇ ਹੁੰਦੇ ਸੀ, ਤਾਂ ਜਿਹੜਾ ਆਪਣਾ ਖਾਧਾ ਪੀਤਾ ਹੁੰਦਾ ਉਹ ਹਜਮ ਹੋ ਜਾਂਦਾ ਹੈ। ਤੇ ਉਂਝ ਵੀ ਸਰੀਰ ਲਈ ਜਿਹੜਾ ਗੁੜ ਹੁੰਦਾ ਉਹ ਬਹੁਤ ਗੁਣਕਾਰੀ ਹੁੰਦਾ ਹੈ। ਜਿਹੜੇ ਆਪਣੇ ਵੱਡ ਵਡੇਰੇ ਹੁੰਦੇ ਸੀ ਤਾਂ ਹੀ ਉਹ ਇੰਨੇ ਤੰਦਰੁਸਤ ਰਹਿੰਦੇ ਸੀ ਤੇ ਇੰਨਾ ਇੰਨਾ ਕੰਮ ਕਰਦੇ ਹੁੰਦੇ ਸੀ, ਕਿਉਂਕਿ ਜਿਹੜੀਆਂ ਇਹ ਦੇਸੀ ਖੁਰਾਕਾਂ ਨੇ ਦਿਨੋਂ ਦਿਨ ਆਪਾਂ ਇਹਨਾਂ ਨੂੰ ਛੱਡਦੇ ਜਾ ਰਹੇ ਹਾਂ। ਤੇ ਆਪਾਂ ਜਿਵੇਂ ਜ਼ਿਆਦਾ ਅੱਜ ਕੱਲ੍ਹ ਖੰਡ ਵਰਤਦੇ ਹਾਂ, ਤੇ ਖੰਡ ਜਿਹੜੀ ਹੁੰਦੀ ਹੈ ਬਾਈ ਜੀ ਉਹ ਆਪਾਂ ਨੂੰ ਪਤਾ ਹੀ ਹੈ ਬਹੁਤ ਜ਼ਿਆਦਾ ਹਾਨੀਕਾਰਕ ਹੁੰਦੀ ਹੈ। ਤੇ ਜ਼ਿਆਦਾਤਰ ਜਿਵੇਂ ਹੁਣ ਲੋਕ ਅੱਜ ਕੱਲ੍ਹ ਸ਼ੂਗਰ ਦੇ ਮਰੀਜ਼ ਹੋ ਗਏ, ਇਹਦਾ ਮੇਨ ਕਾਰਨ ਇਹੀ ਹੈ ਵੀ ਜਿਹੜੀ ਚੀਨੀ ਹੈ ਇਹ ਆਪਾਂ ਜ਼ਿਆਦਾ ਵਰਤਣ ਲੱਗ ਗਏ ਤੇ ਗੁੜ ਦਾ ਆਪਾਂ ਇਸਤੇਮਾਲ ਘੱਟ ਕਰਦੇ ਹਾਂ। ਜਿਵੇਂ ਪਹਿਲਾਂ ਬਾਈ ਜੀ ਕੀ ਹੁੰਦਾ ਹੁੰਦਾ ਸੀ ਵੀ ਜਿਵੇਂ ਕੋਈ ਰਿਸ਼ਤੇਦਾਰ ਆਉਂਦਾ ਹੁੰਦਾ ਸੀ ਤੇ ਲਾ ਲਓ ਇੱਕ ਵਿਚਾਰਾ ਕੋਈ ਰਿਸ਼ਤੇਦਾਰ ਹੁੰਦਾ ਸੀ, ਮਾਤੜ ਹੁੰਦਾ ਸੀ, ਜਿਵੇਂ ਇੱਕ ਘਰ ਦੇ ਵਿੱਚ ਦੋ ਜਵਾਈ ਹੁੰਦੇ ਸੀ, ਤਾਂ ਜਿਵੇਂ ਹੁਣ ਜਿਹੜਾ ਮਤਲਬ ਮਾੜਾ ਜਵਾਈ ਹੁੰਦਾ ਸੀ, ਪੱਠੇ ਵੱਢ ਜਿਹਨੂੰ ਕਹਿ ਦਿੰਦੇ ਆ, ਉਹਨੂੰ ਅਗਲਾ ਕਹਿ ਦਿੰਦਾ ਸੀ ਇਹਨੂੰ ਗੁੜ ਵਾਲੀ ਚਾਹ ਦੇ ਦਿਓ। ਤੇ ਜਿਹੜਾ ਪੜ੍ਹਿਆ ਲਿਖਿਆ, ਜਿਹੜਾ ਨੌਕਰੀ ਲੱਗਿਆ ਹੁੰਦਾ ਸੀ, ਉਹਨੂੰ ਕਹਿ ਦਿੰਦੇ ਹਨ ਵੀ ਇਹਨੂੰ ਖੰਡ ਵਾਲੀ ਚਾਹ ਦਿਓ।
ਇਹਨੂੰ ਖੰਡ ਵਾਲੀ ਚਾਹ ਦਿਓ।
ਪਰ ਉਹ ਜਿਹੜੀ ਰੀਤ ਹੈ ਅੱਗੇ ਤੁਰਦੀ ਤੁਰਦੀ ਲੋਕਾਂ ਨੇ ਇਹਨੂੰ ਮਤਲਬ ਇੱਕ ਵੱਡਾਪਨ ਸਮਝਿਆ ਵੀ ਜਿਵੇਂ ਖੰਡ ਹੈ, ਪਰ ਕਿਤੇ ਨਾ ਕਿਤੇ ਲੋਕਾਂ ਨੇ ਇਹ ਚੀਜ਼ ਨਹੀਂ ਦੇਖੀ ਵੀ ਜਿਹੜੀ ਚੀਨੀ ਹੈ ਇਹ ਨੁਕਸਾਨਦੇਹ ਹੈ, ਪਰ ਜਿਹੜਾ ਗੁੜ ਹੈ ਉਹ ਆਪਣੇ ਘਿਓ ਵਾਂਗੂ ਕੰਮ ਕਰਦਾ ਹੈ। ਬਾਈ ਜੀ, ਲੋਕ ਆਪਣੀਆਂ ਵਿਰਾਸਤਾਂ ਨੂੰ ਭੁੱਲਦੇ ਜਾ ਰਹੇ ਨੇ, ਇਸੇ ਕਰਕੇ ਬਿਮਾਰੀਆਂ ਦਾ ਜਿਹੜਾ ਕਾਰਨ ਹੈ ਸਭ ਤੋਂ ਜ਼ਿਆਦਾ ਵੱਧਦਾ ਜਾ ਰਿਹਾ ਤੇ ਆਪਾਂ ਡਾਕਟਰਾਂ ਨੂੰ ਇੰਨੇ ਇੰਨੇ ਪੈਸੇ ਦਿੰਦੇ ਆ। ਤੇ ਚਲੋ ਆਪਣਾ ਪੰਜਾਬ ਹੈ ਵਾਪਸ ਆ ਰਿਹਾ, ਬਾਈ ਜੀ ਹੋਰਾਂ ਨੇ ਉਪਰਾਲਾ ਕੀਤਾ, ਬਹੁਤ ਵਧੀਆ ਬਾਈ ਜੀ ਤੁਸੀਂ ਉਪਰਾਲਾ ਕੀਤਾ, ਕਿਉਂਕਿ ਲੋਕ ਹੋਰ ਵੀ ਬਹੁਤ ਬਿਜ਼ਨਸ ਕਰਦੇ ਨੇ, ਪਰ ਇਹ ਬਿਜ਼ਨਸ ਬਹੁਤ ਵਧੀਆ ਹੈ ਜਿਹੜਾ ਲੋਕਾਂ ਦੀ ਸਿਹਤ ਦਾ ਮਤਲਬ ਧਿਆਨ ਰੱਖ ਕੇ ਗੁੜ ਤਿਆਰ ਕਰਦੇ ਨੇ, ਸ਼ੁੱਧ ਗੁੜ ਤਿਆਰ ਕਰਦੇ ਨੇ। ਤੇ ਇੱਥੇ ਆਪਣੇ ਹੱਥੀਂ ਇਹ ਕੋਲ, ਅੱਛਾ ਬਾਈ ਜੀ ਇੱਥੇ ਕੋਲ ਰਹਿੰਦੇ ਨੇ, ਪਿੱਛੇ ਜਿਹੜੇ ਕੰਮ ਕਰਨ ਵਾਲੇ ਨੇ ਲੱਗੇ ਨੇ, ਉੱਤੇ ਖੜ ਕੇ ਬਿਲਕੁਲ ਸਾਰਾ ਗੁੜ ਤਿਆਰ ਹੁੰਦਾ ਜੀ। ਤੇ ਉਹੀ ਗੱਲ ਆਂਦੇ ਨੇ ਵੀ ਘਰ ਘਰ ਦਾ ਗੁੜ ਤਾਂ ਘਰ ਦਾ ਗੁੜ ਹੀ ਹੁੰਦਾ ਹੈ। ਤੇ ਬਾਈ ਜੀ, ਜੇ ਤੁਹਾਨੂੰ ਵੀ ਜੇ ਕਿਸੇ ਨੂੰ ਗੁੜ ਚਾਹੀਦਾ ਹੋਵੇ ਤੇ ਆਪਾਂ ਇੱਥੇ ਐਡਰੈਸ ਦਿੱਤਾ ਬਾਈ ਜੀ ਹੋਰਾਂ ਨਾਲ ਸੰਪਰਕ ਕਰਕੇ ਤਾਂ ਤੁਸੀਂ ਗੁੜ ਲਿਜਾ ਸਕਦੇ ਹੋ।
ਤੇ ਬਾਈ ਜੀ ਫਿਰ ਦਿਖਾਓ ਜੀ ਕਿਵੇਂ ਕਿੱਥੋਂ ਤਿਆਰੀ ਹੁੰਦੀ ਆ ਫਿਰ ਗੁੜ ਬਣਦੀ।
ਪਹਿਲਾਂ ਤੁਹਾਡਾ ਜੀ ਆਇਆਂ ਨੂੰ, ਤੁਹਾਡੇ ਦਰਸ਼ਕਾਂ ਦਾ ਧੰਨਵਾਦ ਜਿਹੜੇ ਇਹਨੂੰ ਦੇਖਣਗੇ, ਤੁਹਾਨੂੰ ਪਿਆਰ ਦੇਣਗੇ। ਮੈਂ ਬੇਨਤੀ ਕਰਦਾ ਵੀਰ ਉਹਨਾਂ ਨੂੰ ਵੱਧ ਤੋਂ ਵੱਧ ਪਿਆਰ ਦਿਓ। ਅਸੀਂ ਜੋ ਵੀ ਕਿਸੇ ਦੀ ਮਦਦ ਕਰ ਸਕਦੇ ਆ, ਉਨੀ ਕੁ ਸਾਡਾ ਫਰਜ਼ ਬਣਦਾ।
ਠੀਕ ਹੈ ਜੀ।
ਅਸੀਂ ਸਮਾਜ ਦੇ ਵਸਿੰਦੇ ਹਾਂ। ਅੱਜ ਤੁਹਾਨੂੰ ਇੱਕ ਆਪਾਂ ਜਿਹੜਾ ਲਾਇਆ ਹੋਇਆ ਆਪਣੇ ਪ੍ਰੋਸੈਸ ਇਹ ਗੁੜ ਬਣਾਉਣ ਦਾ, ਸ਼ੱਕਰ ਬਣਾਉਣ ਦਾ, ਤੁਹਾਨੂੰ ਬਕਾਇਦਾ ਇਹਨੂੰ ਘੁੰਮ ਕੇ ਸਾਰਾ ਦਿਖਾ ਦਿੰਦੇ ਹਾਂ।
ਹਾਂ ਦਿਖਾਓ ਜੀ ਜ਼ਰੂਰ ਜੀ। ਤੇ
ਗੰਨਾ ਆ ਜਾਂਦਾ ਖੇਤ ਦੇ ਵਿੱਚੋਂ, ਅਸੀਂ ਗੰਨਾ ਖਰੀਦ ਲਿਆਉਂਦੇ ਹਾਂ
ਠੀਕ ਹੈ ਜੀ,
ਤੇ ਉਹ ਮਤਲਬ ਨਾਲ ਦੀ ਨਾਲ ਤਾਂ ਨਹੀਂ ਆਉਂਦਾ ਜੀ, ਪਰ ਫਿਰ ਵੀ ਇੱਥੋਂ ਇਹਨੂੰ ਅੱਡੋ ਅਲੱਗ-ਅਲੱਗ ਨਾਂ ਨੇ ਜੀ ਇਹਦੇ। ਕੋਈ ਇਹਨੂੰ ਬੇਲਣਾ ਕਹਿ ਦਿੰਦਾ, ਕੋਈ ਇਸੇ ਭਾਸ਼ਾ 'ਚ ਇਹਨੂੰ ਕੋਲੂ ਕਹਿ ਦਿੰਦੇ ਨੇ, ਉਹ ਸਾਡੇ ਜ਼ਿਆਦਾਤਰ ਘਲਾੜ ਕਹਿੰਦੇ ਨੇਗੇ।
ਠੀਕ ਹੈ ਜੀ।
ਘਲਾੜ ਦੇ ਵਿੱਚ ਵੀ ਦੋ ਵੰਨਗੀਆਂ ਆ ਜਾਂਦੀਆਂ ਨੇ, ਕਈ ਸੱਜਣ ਇਹਨੂੰ ਘਲਾੜੀ ਕਹਿ ਦਿੰਦੇ ਨੇ ਜੀ। ਉਹ ਫਿਰ ਮੈਂ ਉਹਨਾਂ ਨਾਲ ਥੋੜ੍ਹਾ ਜਿਹਾ ਗੁੱਸੇ ਹੋ ਕੇ ਗੱਲ ਕਰਦਾ ਹੁੰਦਾ ਵੀ ਤੁਸੀਂ ਯਾਰ ਮੇਰੇ ਥੱਪੜ ਮਾਰ ਲਓ, ਇਹਨੂੰ ਘਲਾੜੀ ਨਾ ਕਹੋ।
ਖਿਲਾੜੀ ਨਾ ਕਹੋ, ਬਿਲਕੁਲ ਜੀ।
ਹਾਂ, ਇਹ ਘਲਾੜ ਹੈ, ਘਲਾੜੀ ਛੋਟੀ ਹੁੰਦੀ ਹੈ ਜਿਹਨੂੰ ਅਸੀਂ ਦੋ ਚਾਰ ਬੰਦੇ ਚੱਕ ਲੈਂਦੇ ਨੇ। ਇੱਥੇ ਇੱਕ ਜਾਂ ਦੋ ਬੰਦੇ ਗੰਨੇ ਨੂੰ ਇੱਕ ਇੱਕ ਦੋ ਦੋ ਕਰਕੇ ਲਾਈ ਜਾਂਦੇ ਨੇ ਜੀ।
ਠੀਕ ਹੈ ਜੀ,
ਤੇ ਉਸ ਤੋਂ ਬਾਅਦ ਜਿਹੜਾ ਇਹਦਾ ਰਸ ਹੈਗਾ, ਕੋਈ ਉਧਰ ਚੱਲ ਜਾਂਦੀ ਹੈ, ਉਹਨੂੰ ਚੱਕਣ ਦੇ ਆਪੋ ਆਪਣੇ ਤਰੀਕੇ ਨੇ ਸਾਰੇ ਸੱਜਣਾਂ ਦੇ।
ਠੀਕ ਹੈ ਜੀ।
ਤੇ ਇਹਦਾ ਇੱਕ ਲਾਉਣ ਦੀ ਵਜ੍ਹਾ ਵੀ ਇਹ ਹੈ ਜੀ ਵੀ ਮੈਂ ਸੋਚਦਾ ਸੀ ਮੇਰੇ ਬੱਚਿਆਂ ਦੇ ਮੂੰਹ 'ਚੋਂ ਸ਼ੁੱਧ ਚੀਜ਼ ਪਵੇ।
ਹਾਂ
ਅਸੀਂ ਚਾਚੇ ਤਾਇਆਂ ਦੇ 7-8 ਭਾਈ ਆਂ, ਉਹਨਾਂ ਦੇ ਵਿੱਚੋਂ ਸਾਡੇ ਵੱਲ ਸਾਰਿਆਂ ਦੇ ਕੱਦ ਠੀਕ ਠੀਕ ਨੇ।
ਠੀਕ ਹੈ ਜੀ,
ਇੱਕ ਮੇਰੇ ਚਾਚਾ ਜੀ ਦੇ ਬੇਟੇ ਦਾ ਕੱਦ ਕਾਫੀ ਲੰਬਾ ਜੀ।
ਠੀਕ ਹੈ ਜੀ।
ਉਹ ਤੋਂ ਮੈਂ ਦੇਖਿਆ, ਜਦੋਂ ਧਿਆਨ ਦਿੱਤਾ, ਪੂਰਾ ਸਾਲ ਉਹਦੇ ਹੱਥ 'ਚ ਗੁੜ ਦੀ ਵੱਡੀ ਇੱਕ ਪੇਸੀ ਰਹਿੰਦੀ ਸੀਗੀ। ਉਹਦੇ ਮਤਲਬ ਗੁੱਟ ਵੀ ਮੋਟੇ ਨੇ, ਗਿੱਟੇ ਵੀ ਮੋਟੇ ਨੇ, ਵਜਨ ਵੀ ਕੁਆਂਟਲ ਤੋਂ ਉੱਪਰ ਹੈ, ਰੰਗ ਵੀ ਸਾਫ਼ ਹੈ, ਕੱਦ ਵੀ ਲੰਮਾ ਹੈ।
ਅੱਛਾ,
ਇਹਦਾ ਮਤਲਬ ਕਿਤੇ ਨਾ ਕਿਤੇ ਜਿਹੜੀਆਂ ਸਾਡੀਆਂ ਖੁਰਾਕਾਂ ਨੇ ਉਹ ਅਸੀਂ ਨੇ ਗਵਾ ਲਈਆਂ। ਉਹ ਖੁਰਾਕਾਂ ਗਵਾਉਣ ਦਾ ਕਾਰਨ ਹੈ, ਮਤਲਬ ਜਿਵੇਂ ਉਹ ਖੰਡ ਦੀ ਗੱਲ ਕਰ ਲਈਏ, ਖੰਡ ਸਾਨੂੰ ਸੰਭਾਲਣੀ ਬੜੀ ਸੌਖੀ ਹੈ ਜੀ।
ਹੂੰ,
ਇਹ ਕੈਰੀ ਕਰਨਾ, ਖੰਡ ਬਾਜ਼ਾਰ ਦੇ ਵਿੱਚ 24 ਘੰਟੇ ਅਵੇਲੇਬਲ ਹੁੰਦੀ ਹੈ, ਉਹਨੂੰ ਦਿਨੇ ਜਾਓ, ਰਾਤ ਜਾਓ, ਕਦੋਂ ਮਰਜ਼ੀ ਲਿਆਓ। ਇੱਥੋਂ ਗੰਨੇ ਦਾ ਰਸ ਜਿਹੜਾ ਪਾਈਪ ਦੇ ਰਾਹੀਂ ਅੱਗੇ ਚ ਬੱਚਾ ਬਣਾਇਆ ਹੋਇਆ ਜੀ।
ਠੀਕ ਹੈ ਜੀ। ਤੇ ਆਜੋ ਦਰਸ਼ਕੋ ਅੱਗੇ ਦਿਖਾਉਂਦੇ ਆ ਤੁਹਾਨੂੰ। ਇਹ ਇੱਥੇ ਘਲਾੜ ਲੱਗਾ ਹੋਇਆ ਜੀ, ਜਾਣੀ ਕਿ ਬਾਈ ਜੀ ਹੁਰਾਂ ਦੇ ਕਹਿਣ ਦਾ ਮਤਲਬ ਹੈ ਵੀ ਗੰਨਾ ਜਿਹੜਾ ਉੱਧਰ ਸਟੋਰ ਕੀਤਾ ਹੋਇਆ, ਉੱਥੋਂ ਬੰਦੇ ਚੱਕ ਕੇ ਲਈ ਆਉਂਦੇ ਨੇ। ਇੱਥੇ ਇੱਕ ਬੰਦਾ ਜਿਹੜਾ ਇੱਥੇ ਮਤਲਬ ਵਿੱਚ ਇਹਦੇ ਘਲਾੜ ਦੇ ਗੰਨੇ ਲਾਈ ਜਾਂਦਾ। ਇੱਥੋਂ ਪਾਈਪਲਾਈਨ ਦਿੱਤੀ ਹੋਈ ਆ ਜੀ। ਆਜੋ ਅੱਗੇ ਦਿਖਾਉਂਦੇ ਆ ਤੁਹਾਨੂੰ, ਆਜੋ ਬਾਈ।
ਕਾਫੀ ਸਾਰੀ ਗੰਦਗੀ ਇੱਥੇ ਇਸ ਤਰ੍ਹਾਂ ਜਾਲੀ ਲਾ ਕੇ ਰੋਕ ਲਈਦੀ ਹੈਗੀ। ਫਿਰ ਇਹਦੇ ਵਿੱਚ ਇੱਕ ਟੋਆ ਬਣਿਆ ਹੋਇਆ, ਅੰਦਰ ਰੇਤਾ ਵਗੈਰਾ ਜਿਹੜਾ ਉਹ ਉਹਦੇ ਵਿੱਚ ਰੁਕ ਜਾਂਦਾ। ਤਕਰੀਬਨ ਤਕਰੀਬਨ ਸਾਫ਼ ਰਸ ਹੀ ਜਿਹੜਾ ਅੱਗੇ ਜਾਂਦਾ ਹੈ।
ਠੀਕ ਹੈ ਜੀ।
ਇਹਦੇ ਫਿਰ ਜਦੋਂ ਅਸੀਂ ਇਹਨੂੰ ਉਬਾਲਦੇ ਹਾਂ, ਕਿਸੇ ਚੀਜ਼ ਦੇ ਵਿੱਚ ਕੋਈ ਰਹਿੰਦ ਖੂੰਦ ਮੈਲੀ ਵਗੈਰਾ ਹੁੰਦੀ ਹੈਗੀ, ਉਹ ਸਾਰੀ ਇੱਕ ਅਸੀਂ ਨੇ ਉਹ ਸੁਖਲਾਈ ਬੀਜੀ ਹੋਈ ਹੈ ਜੀ, ਪਰ ਆਪ ਵੀ ਬੀਜ ਰੱਖੀ ਹੈ ਉਰੇ, ਉਹ ਪਰੇ ਖੇਤਾਂ ਦੇ ਵਿੱਚ।
ਹਾਂ, ਠੀਕ ਹੈ, ਠੀਕ ਹੈ ਜੀ।
ਉਹ ਉਹਨੂੰ ਕੁੱਟ ਕੇ ਉਹਦਾ ਇੱਕ ਲੇਸਦਾਰ ਪਦਾਰਥ ਬਣ ਜਾਂਦਾ, ਜੰਗਲੀ ਭਰਿੰਡੀ ਹੁੰਦੀ ਹੈ ਜੀ ਉਹ।
ਠੀਕ ਹੈ। ਤੇ ਇਹ ਬਾਈ ਜੀ ਫਿਰ ਜਿਹੜਾ ਮਤਲਬ ਇੱਥੋਂ ਪਾਈਪਲਾਈਨ ਦਿੱਤੀ ਹੋਈ ਆ, ਫਿਰ ਅੱਗੇ ਇੱਥੇ ਕੜਾਹੇ 'ਚ
ਅੱਗੇ ਚੱਕਣ ਵਾਲਾ ਪਾਈਪ ਹੈ ਜੀ।
ਅੱਛਾ, ਯਾਨੀ ਕਿ ਇਹ ਪਾਈਪ ਹੈ ਜਿਹੜਾ।
ਹਾਂਜੀ।
ਤੇ ਬਾਈ ਜੀ ਇਹ ਬਣੀ ਹੋਈ ਆ ਹੌਦੀ ਤੇ ਇਹਦੇ ਵਿੱਚੋਂ ਦੀ ਆ ਅੰਡਰਗਰਾਉਂਡ ਥੱਲਿਓਂ ਪਾਈਪ ਦਿੱਤਾ ਹੋਇਆ ਹੈ, ਉਧਰ ਕੜਾਹੇ ਦੇ ਵਿੱਚ ਸੁੱਟਿਆ ਜਾਂਦਾ ਪਾਈਪ ਤੇ ਫਿਰ ਇੱਥੋਂ ਜਿੰਨੀ ਲੋੜ ਹੁੰਦੀ ਹੈ ਇਹਦੇ ਉਧਰੋਂ ਰਸ ਲਿਆ ਜਾਂਦਾ ਹੈ ਤੇ ਫਿਰ ਇੱਥੇ ਉਬਾਲਿਆ ਜਾਂਦਾ ਹੈ। ਤੇ ਆ ਜਾਓ ਜੀ ਅੱਗੇ। ਤੇ ਇਹ ਬਾਈ ਜੀ ਫਿਰ ਦੂਜਾ ਕੜਾਹਾ ਜੀ।
ਇਹ ਚ ਮੈਲ ਕੱਟੀ ਜਾਂਦੀ ਹੈ ਜੀ ਤਕਰੀਬਨ।
ਠੀਕ ਹੈ ਜੀ।
ਸਾਰੀ ਉਤਰ ਜਾਂਦੀ, ਉੱਪਰ ਦੇ ਟੱਬ ਰੱਖਿਆ, ਝਰਨੇ ਨਾਲ ਚੱਕ ਕੇ ਪਾ ਦੇਈਦੀ ਹੈ। ਇਹ ਚ ਪਾਉਂਦੇ ਹਾਂ ਦੁਬਾਰੇ, ਜਿੰਨੀ ਕੁ ਮਾੜੀ ਮੋਟੀ ਰਹਿ ਜਾਂਦੀ ਹੈ ਮੈਲ, ਉਹ ਇਹਦੇ ਚ ਉਤਰ ਜਾਂਦੀ ਹੈ ਜੀ।
ਠੀਕ ਹੈ, ਠੀਕ ਹੈ। ਯਾਨੀ ਕਿ ਇਹ ਇਧਰੋਂ ਮਤਲਬ ਉਹਦੇ ਚ ਪਾ ਕੇ ਫਿਰ ਇਹਦੇ ਚ ਆ ਕੇ ਫਿਰ ਮੈਲ ਉਤਰ ਜਾਂਦੀ ਹੈ ਜੀ, ਹੈ?
ਹਾਂਜੀ।
ਮੈਲ ਕੱਢੀ ਜਾਂਦੀ ਹੈ।
ਹਾਂਜੀ ਹਾਂਜੀ।
ਤੇ ਫਿਰ ਜਿਹੜਾ ਤੀਜਾ ਕੜਾਹਾ ਹੈ ਉਹਦੇ ਵਿੱਚ ਤਕਰੀਬਨ ਗੁੜ ਤਿਆਰ ਹੋਣ ਲੱਗ ਜਾਂਦਾ।
ਉਹਦੇ ਵਿੱਚ ਤਿਆਰ ਹੁੰਦਾ ਜੀ ਸਾਰਾ ਪ੍ਰੋਸੈਸ। ਫਿਰ ਜਿਹੜਾ ਜਿੱਥੇ ਅੱਗ ਉਸੇ ਦੇ ਥੱਲੇ ਮੇਨ ਬਲਦੀ ਹੈਗੀ।
ਠੀਕ ਹੈ।
ਇਹਦੇ ਥੱਲੋਂ ਦੀ ਜਦੋਂ ਸਾਰਾ ਇਹਦਾ ਜਾਂਦਾ ਸੇਕ ਪਰਾਂ ਨੂੰ, ਇਹ ਤਾਂ ਉਹ ਸੇਕ ਨਾਲ ਹੀ ਦੁਬਾਰੇ ਉਬਲ ਜਾਂਦੇ ਨੇ। ਉੱਥੇ ਜਿਹੜਾ ਹੈਗਾ ਕਾਰੀਗਰ ਚੰਗਾ ਚਾਹੀਦਾ ਹੈਗਾ।
ਠੀਕ ਹੈ ਜੀ, ਠੀਕ ਹੈ।
ਉਹ ਕਹਿੰਦੇ ਵਿੱਚ ਕੱਚੀ ਕੁੱਚੀ ਰੋਹ ਪਾ ਦਿੰਦੇ ਨੇ, ਫਿਰ ਉਹ ਜਿਹੜੇ ਉਹਨਾਂ ਦੇ ਗੁੜ ਖਰਾਬ ਹੋ ਜਾਂਦੇ ਨੇ।
ਅੱਛਾ ਅੱਛਾ।
ਇੱਥੇ ਇਹਨਾਂ ਨੂੰ ਤਜਰਬਾ ਹੁੰਦਾ।
ਤੇ ਫਿਰ ਬਾਈ ਜੀ ਆਪਣਾ ਜਿਵੇਂ ਉੱਥੋਂ ਜਿਵੇਂ ਗੁੜ ਤਿਆਰ ਹੁੰਦਾ ਇਹਦੇ 'ਚ ਕੱਢਿਆ ਜਾਂਦਾ ਜੀ?
ਹਾਂ, ਇਹਨੂੰ ਚੱਕ ਕਹਿੰਦੇ ਨੇ। ਇਹ ਅਲੱਗ-ਅਲੱਗ ਤਰ੍ਹਾਂ ਦੇ ਆਪੋ ਆਪਣੇ ਤਰੀਕਿਆਂ ਦੇ ਹੁੰਦੇ ਨੇ, ਕਈ ਲੱਕੜ ਦਾ ਵੀ ਵਰਤਦੇ ਨੇ ਇਹਨੂੰ।
ਠੀਕ ਹੈ।
ਮੇਰੇ ਕੋਲ ਇਹ ਸੀਮੈਂਟ ਦਾ ਬਣਵਾਇਆ ਹੋਇਆ, ਜ਼ਿਆਦਾਤਰ ਜਿਹੜਾ ਸੀਮੈਂਟ ਦਾ ਹੈਗਾ।
ਠੀਕ ਹੈ।
ਕਿਉਂਕਿ ਉਹਦੇ ਕਾਰਨ ਹੈ ਜੀ ਉਹ ਛੇਤੀ ਲੱਕੜ ਵਾਲਾ ਛੇਤੀ ਠੰਡਾ ਨਹੀਂ ਹੁੰਦਾ।
ਅੱਛਾ, ਜਾਣੀ ਕਿ ਜਿਹੜਾ ਇਹ ਹੈ ਛੇਤੀ ਠੰਡਾ ਹੋ ਜਾਂਦਾ ਹੈ।
ਛੇਤੀ ਠੰਡਾ ਹੋ ਜਾਂਦਾ ਕਿਉਂਕਿ ਉਹ ਪੂਰ ਪਿੱਛੋਂ ਦੇ ਪਿੱਛੋਂ ਫਿਰ ਲਗਾਤਾਰ ਜਦੋਂ ਚੱਲ ਰਿਹਾ ਹੁੰਦਾ, ਪੂਰੇ ਜੋਬਨ ਤੇ ਹੁੰਦਾ ਇਹ, ਫਿਰ ਉਹ ਮਤਲਬ ਫਿਰ ਤਿੰਨ ਚਾਰ ਚੱਕਾਂ ਦੀ ਲੱਕੜ ਦੀ ਲੋੜ ਪਊਗੀ।
ਠੀਕ ਹੈ।
ਇਹਦੇ ਉੱਤੇ ਜਿਹੜਾ ਹੈਗਾ ਇਹਨੂੰ ਸਾਫ਼ ਕਰਨਾ ਵੀ ਸੌਖਾ ਹੈ। ਇਹਦੇ ਕਵਰ ਬਣਾਇਆ ਹੋਇਆ ਅਸੀਂ ਨੇ, ਇਹਨੂੰ ਰਾਤ ਨੂੰ ਜਦੋਂ ਰੋਕਣਾ ਤਾਂ ਢੱਕ ਦੇਈਦਾ ਹੈਗਾ।
ਅੱਛਾ ਅੱਛਾ।
ਨਹੀਂ,
ਤੇ ਲਓ ਬਾਈ ਜੀ, ਬਾਈ ਜੀ ਹੁਰੀ ਮਤਲਬ ਇਹ ਬਾਈ ਜੀ ਹੁਰਾਂ ਨੇ ਜਿਹੜਾ ਇਹ ਆ ਸੀਮਿੰਟ ਦਾ ਬਣਾ ਕੇ ਲਾਇਆ ਹੋਇਆ ਤੇ ਇਹਨੂੰ ਕਹਿੰਦੇ ਨੇ ਚੱਕ। ਤੇ ਕਈਆਂ ਨੇ ਲਾਇਆ ਹੁੰਦਾ ਲੱਕੜ ਦਾ। ਜਿਹੜਾ ਲੱਕੜ ਦਾ ਹੁੰਦਾ ਬਾਈ ਜੀ ਹੁਰੀ ਕਹਿੰਦੇ ਵੀ ਉਹ ਛੇਤੀ ਠੰਡਾ ਨਹੀਂ ਹੁੰਦਾ। ਜਿਹੜਾ ਸੀਮਿੰਟ ਦਾ ਇਹਦੇ ਵਿੱਚ ਮਤਲਬ ਜਿਵੇਂ ਆਪ ਠੰਡਾ ਹੁੰਦਾ, ਜਦੋਂ ਗੁੜ ਪਾਇਆ ਜਾਂਦਾ ਤੇ ਇਹਦੇ ਵਿੱਚ ਛੇਤੀ ਠੰਡਾ ਹੋ ਜਾਂਦਾ ਤੇ ਜਿਹੜਾ ਗੁੜ ਹੈ ਛੇਤੀ ਤਿਆਰ ਹੋ ਜਾਂਦਾ ਜੀ।
ਹਾਂਜੀ।
ਠੀਕ ਹੈ ਜੀ।
ਤੇ ਆਪ ਸ਼ੱਕਰ ਬਣਾਉਣੀ ਤਾਂ ਮਲ ਦੇਈਦਾ ਉਹਨੂੰ, ਗੁੜ ਬਣਾਉਣਾ ਤਾਂ ਪੇਸੀਆਂ ਬਣਾ ਦੇਈਦੀਆਂ ਨੇ ਜੀ।
ਅੱਛਾ ਜੀ। ਠੀਕ ਹੈ।
ਤੇ ਉਸ ਤੋਂ ਬਾਅਦ ਪੈਕਿੰਗ ਵਾਲੀ ਬੀਬੀ ਹੈ।
ਤੇ ਇਸ ਸਾਈਡ ਤੋਂ ਫਿਰ ਥੱਲੇ ਅੱਗ ਬਾਲੀ ਜਾਂਦੀ ਹੈ ਜੀ।
ਹਾਂ, ਉਧਰੋਂ ਅੱਗ ਇੱਕ ਥਾਂ ਤੇ ਬਲਦੀ ਹੈ ਜੀ, ਛੋਟੀ ਭੱਠੀ ਜਿਵੇਂ ਆਪਾਂ ਵਿਆਹਾਂ ਵੇਲੇ ਨਹੀਂ ਬਣਾਉਂਦੇ ਆ ਹਲਵਾਈਆਂ ਵਾਸਤੇ, ਉਹ ਡੂੰਗੀ ਪੱਟ ਕੇ ਉਹਦੇ ਥੱਲੋਂ ਦੀ।
ਹਾਂ। ਤੇ ਬਾਈ ਜੀ ਜਿਵੇਂ ਹੁਣ ਪਹਿਲੇ ਸਮੇਂ ਹੁੰਦੇ ਸੀ, ਜਿਵੇਂ ਹੁਣ ਆਪਾਂ ਤਾਂ ਗੰਨਾ ਜਿਵੇਂ ਪਿੱਛੋਂ ਖਰੀਦ ਕੇ ਲੈ ਕੇ ਆਉਂਦੇ ਆ, ਜਿਵੇਂ ਇਹਦਾ ਲਾ ਲਓ ਵੀ ਆਗ ਲਾਇਆ ਹੁੰਦਾ ਹੈ, ਤੇ ਪਹਿਲੇ ਸਮਿਆਂ 'ਚ ਤੇ ਆਗ ਮਤਲਬ ਥੱਲੇ ਉਹ ਕੰਮ ਆ ਜਾਂਦੀ ਹੁੰਦੀ ਸੀ।
ਹਾਂਜੀ। ਨਹੀਂ, ਉਹ ਖੋਈਏ ਕੰਮ ਆ ਜਾਂਦੀ ਹੈ ਜੀ ਉਹ।
ਅੱਛਾ, ਜਾਣੀ ਕਿ ਅੱਛਾ ਜਿਹੜੀ ਇਹ ਛੋਈ ਹੈ ਗੰਨੇ ਦੀ, ਉਹ ਕੰਮ ਇੱਥੇ ਬਾਲੀ ਜਾਂਦੀ ਹੈ ਜੀ, ਹੈ?
ਹਾਂਜੀ। ਹਾਂ, ਉਹ ਉਧਰ ਪਰਾਂ ਬੀਬੀਆਂ ਸੁਕਾ ਰਹੀਆਂ ਨੇ ਉਹਨੂੰ, ਲੈ ਜਾਂਦੀਆਂ ਨੇ ਲਿਜਾ ਕੇ ਜਿਹੜਾ ਹੈਗਾ ਇਹਨੂੰ ਸੁਕਾ ਕੇ ਤੇ ਜੇ ਮੁੱਲ ਬਾਲਣ ਬਾਲੀਏ ਤਾਂ ਮੁੱਲ ਦਾ ਬਾਲਣ ਤਾਂ ਬੜਾ ਮਹਿੰਗਾ ਪੈ ਜਾਂਦਾ ਜੀ।
ਠੀਕ ਹੈ। ਹਾਂ ਹਾਂ। ਮਹਿੰਗਾ ਪੈ ਜਾਂਦਾ ਹੈ।
ਤੇ ਮਤਲਬ ਬਾਇਓਫਿਊਲ ਹੈ ਜੀ, ਇਹ ਕੁਦਰਤ ਨਾਲ ਫਰੈਂਡਲੀ ਹੈ।
ਹਾਂ
ਇਹਦਾ ਪ੍ਰਦੂਸ਼ਣ ਕਿਸੇ ਤਰ੍ਹਾਂ ਦਾ ਜਿਹੜਾ ਹੈਗਾ, ਜਿਹੜਾ ਮਤਲਬ ਪੈਟਰੋ ਕੈਮੀਕਲ ਦੇ ਉਹ ਚੀਜ਼ਾਂ ਹੁੰਦੀਆਂ ਨੇ, ਉਹਨਾਂ ਦਾ ਪ੍ਰਦੂਸ਼ਣ ਆ। ਲੱਕੜ ਦਾ ਜਿਹੜਾ ਹੈਗਾ ਧੂੰਆਂ ਵਗੈਰਾ, ਉਹਨੂੰ ਦਰਖਤ ਜਿਹੜੇ ਨੇ ਉਹ ਕੁਦਰਤੀ ਬਹੁਤ ਛੇਤੀ ਸੋਖ ਲੈਂਦੇ ਨੇ।
ਹਾਂ ਹਾਂ,
ਵਿਗਿਆਨੀਆਂ ਦਾ ਇਹ ਆਪਣਾ ਉਹਨਾਂ ਦਾ ਇੱਕ ਵਿਗਿਆਨੀਆਂ ਵੱਲੋਂ ਪ੍ਰਮਾਣਿਤ ਗੱਲ ਹੈਗੀ ਹੈ ਇਹ।
ਸੋਖ ਲੈਂਦੇ ਨੇ। ਠੀਕ ਹੈ, ਠੀਕ ਹੈ। ਤੇ ਬਾਈ ਜੀ, ਜਿਵੇਂ ਹੁਣ ਗੰਨਾ ਪਿੱਛੇ ਪੀੜਿਆ ਜਾਂਦਾ ਹੈ ਤੇ ਜਿਵੇਂ ਉਹ ਪਿੱਛੇ ਉਹਦੀ ਛੋਈ ਹੁੰਦੀ ਹੈ, ਤੇ ਇਹਨੂੰ ਪੱਛੀ ਕਿਹਾ ਜਾਂਦਾ ਨਾ ਜੀ?
ਆ ਪੱਛੀ ਕਹਿ ਅਲੱਗ ਅਲੱਗ ਭਾਸ਼ਾ ਜਿਹਨੇ ਕੋਈ ਛੋਈ ਕਹਿ ਦਿੰਦਾ ਹੈ, ਕੋਈ ਖੋਈ ਕਹਿ ਦਿੰਦਾ ਹੈ, ਕੋਈ ਪੱਛੀ ਕਹਿ ਦਿੰਦਾ ਹੈ, ਕੋਈ ਗੰਨੇ ਨੂੰ ਗੰਨਾ ਕਹਿ ਦਿੰਦਾ ਹੈ, ਕੋਈ ਕਮਾਦ ਕਹਿ ਦਿੰਦਾ ਹੈ, ਕੋਈ ਊਸ਼ ਕਹਿ ਦਿੰਦਾ ਹੈ ਜੀ।
ਹਾਂ, ਛੋਈ ਕਹਿ ਦਿੰਦਾ ਹੈ। ਹਾਂ
ਇਹ ਸਾਡੀ ਬੜਾ ਵਧੀਆ ਦੇਸ਼ ਹੈ, ਬਣ ਗਈ ਹੈ ਇੱਥੇ ਭਾਸ਼ਾਵਾਂ ਦੀ।
ਹਾਂ ਹਾਂ ਹਾਂ।
ਸਾਡੇ ਸਟੇਟ ਦੇਸ਼ ਪੰਜਾਬ ਦੇ ਵਿੱਚ ਵੀ ਬਣ ਗਈ ਹੈ। ਮਤਲਬ ਸਾਡੀ ਵੀ ਭਾਸ਼ਾ ਥੋੜ੍ਹੇ ਜਿਹੇ ਟਾਈਮ ਬਾਅਦ ਬਦਲ ਜਾਂਦੀ ਹੈ।
<laughs> ਯਾਨੀ ਕਿ ਬਾਈ ਜੀ ਦੇ ਕਹਿਣ ਦਾ ਮਤਲਬ ਇਹ ਹੈ ਵੀ ਪੰਜਾਬੀ ਭਾਸ਼ਾ ਹੈ ਨਾ ਜਿਹੜਾ, ਇਹਨੂੰ ਮਤਲਬ ਇਹ ਆਪਣੀ ਵੀ ਭਾਸ਼ਾ ਇਹੋ ਜਿਹੀ ਹੈ ਵੀ ਇਹਨੂੰ ਕਈ ਤਰੀਕਿਆਂ ਨਾਲ ਬੋਲਿਆ ਜਾਂਦਾ। ਜਿਵੇਂ ਇੱਕ ਚੀਜ਼ ਦੇ ਕਈ ਤਰ੍ਹਾਂ ਦੇ ਪੰਜਾਬੀ ਦੇ ਵਿੱਚ ਨਾਂ ਲਏ ਜਾਂਦੇ ਨੇ, ਮਲਵਈ ਭਾਸ਼ਾ 'ਚ ਅਲੱਗ ਲਏ ਜਾਂਦੇ ਨੇ, ਜਾਂ ਜਿਹੜੀ ਦੂਜੀ ਠੇਠ ਪੰਜਾਬੀ ਹੁੰਦੀ ਹੈ ਉਹਦੇ 'ਚ ਅਲੱਗ ਲਏ ਜਾਂਦੇ ਨੇ। ਹਾਂ, ਅਲੱਗ-ਅਲੱਗ ਤਰ੍ਹਾਂ 'ਚ ਨਾਂ ਲਈ ਜਾਂਦੇ ਨੇ।
ਬਿਲਕੁਲ ਜੀ। ਇਹਦੇ ਵਿੱਚ ਗੰਨੇ ਤੋਂ ਬਗੈਰ ਦੋ ਚੀਜ਼ਾਂ ਵਰਤੋਂ ਚ ਆਉਂਦੀਆਂ ਨੇ ਜੀ।
ਤੇ
ਇੱਕ ਮੈਲ ਕੱਟਣ ਵਾਸਤੇ ਜੰਗਲੀ ਭਰਿੰਡੀ ਵਰਤੋਂ ਚ ਆਉਂਦੀ ਹੈ, ਉਹ ਵੀ ਸਿਹਤ ਵਾਸਤੇ ਬਹੁਤ ਗੁਣਕਾਰੀ ਹੁੰਦੀ ਹੈ।
ਠੀਕ ਹੈ ਜੀ। ਅੱਛਾ ਅੱਛਾ,
ਤੇ ਇੱਕ ਇਹ 'ਚ ਮਤਲਬ ਤੇਲ ਵਰਤਣਾ ਹੁੰਦਾ, ਉਹ ਤੁਸੀਂ ਸਰ੍ਹੋਂ ਦਾ ਵੀ ਵਰਤ ਲਓ, ਪਰ ਜਿਹੜਾ ਰਿੰਡੀ ਦਾ ਤੇਲ ਹੁੰਦਾ ਉਹ ਸਿਹਤ ਵਾਸਤੇ ਬੜਾ ਉੱਤਮ ਹੁੰਦਾ ਜੀ। ਉਹ
ਯਾਨੀ ਕਿ ਮਤਲਬ ਉਹ ਇਹ ਗੁੜ 'ਚ ਪੈਂਦਾ ਜੀ?
ਹਾਂ ਥੋੜ੍ਹਾ ਪਾਉਣਾ ਪੈਂਦਾ ਜੀ।
ਅੱਛਾ, ਗੁੜ 'ਚ ਪਾਉਂਦੇ ਹੋ।
ਹਾਂ, ਚਮਚਾ ਦੋ ਚਮਚੇ ਉਹਨੂੰ ਕੋਈ ਉਬਾਲਾ ਬੂਲਾ ਜਾਂ ਹੁੰਦਾ, ਉਹ ਕਾਰੀਗਰਾਂ ਨੂੰ ਜ਼ਿਆਦਾ ਪਤਾ ਹੈ।
ਠੀਕ ਹੈ।
ਉਹ ਵੀ ਸਿਹਤ ਵਾਸਤੇ ਬੜੀ ਵਧੀਆ ਚੰਗੀ ਚੀਜ਼ ਹੁੰਦੀ ਹੈ ਜੀ।
ਅੱਛਾ, ਯਾਨੀ ਕਿ ਗੁੜ ਦੇ ਵਿੱਚ ਪਾਇਆ ਜਾਂਦਾ ਹੈ।
ਹਾਂਜੀ। ਔਰ ਗੁੜ ਦੇ ਵਿੱਚ ਜਿਹੜੇ ਹੈਗੇ ਨੇ, ਜੇ ਅਸੀਂ ਖੰਡ ਤੇ ਗੁੜ ਦਾ ਮਤਲਬ ਮੁਕਾਬਲਾ ਕਰੀਏ, ਖੰਡ ਦੇ ਵਿੱਚ ਇਕੱਲੀ ਕਾਰਬੋਹਾਈਡਰੇਟ ਹੁੰਦੀ ਹੈ ਜੀ, ਜਿਹਦੇ ਨਾਲ ਸਾਨੂੰ ਮੋਟਾਪਾ ਵੀ ਹੋ ਸਕਦਾ ਹੈ, ਤੇਜ਼ਾਬੀ ਮੈਦਾ ਵੀ ਹੋ ਸਕਦਾ ਹੈਗਾ, ਕਈ ਦਿੱਕਤਾਂ ਹੋ ਸਕਦੀਆਂ ਨੇ, ਕਨਸਟੀਪੇਸ਼ਨ ਵੀ ਹੋ ਸਕਦੀ ਹੈਗੀ।
ਠੀਕ ਹੈ ਜੀ। ਹਾਂ। ਅੱਛਾ ਅੱਛਾ।
ਗੁੜ ਦੇ ਵਿੱਚ 11-12 ਤੱਤ ਜਿਹੜੇ ਹੁੰਦੇ ਨੇ ਜੀ, ਉਹਨਾਂ ਚੋਂ ਸਲੇਨੀਅਮ ਹੁੰਦਾ ਹੈ, ਜਿਹੜਾ ਕਿਤੋਂ ਵੀ ਨਹੀਂ ਹੋਰ ਮਿਲਦਾ ਸਾਨੂੰ।
ਹਾਂ, ਠੀਕ ਹੈ, ਠੀਕ ਹੈ।
ਸਲੇਨੀਅਮ ਜਿਹੜਾ ਹਾਰਮੋਨ ਨੂੰ ਬੈਲੈਂਸ ਰੱਖਣ ਦੇ ਵਿੱਚ ਬਹੁਤ ਗੁਣਕਾਰੀ ਹੁੰਦਾ ਹੈ। ਜਾਂ ਸਾਨੂੰ ਕਈ ਵਾਰੀ ਪਸ਼ੂਆਂ ਦੇ ਪੱਠਿਆਂ 'ਚ ਹੁੰਦਾ, ਚਰੀ ਵਗੈਰਾ ਦੇ ਵਿੱਚ, ਉਹ ਦੁੱਧ ਰਾਹੀਂ ਮਿਲੂਗਾ।
ਅੱਛਾ ਅੱਛਾ।
ਜਿਸ ਅਸੀਂ ਨੇ ਸਿੱਧਾ ਲੈਣਾ ਤਾਂ ਸਲੇਨੀਅਮ ਦਾ ਸਭ ਤੋਂ ਵਧੀਆ ਸੋਰਸ ਜਿਹੜਾ ਹੈਗਾ ਉਹ ਗੁੜ ਸ਼ੱਕਰ ਹੈਗਾ ਜੀ, ਸ਼ੁੱਧ
ਅੱਛਾ, ਗੁੜ ਸ਼ੱਕਰ ਦੇ ਵਿੱਚੋਂ ਮਿਲਦਾ ਹੈ ਜੀ।
ਬਿਲਕੁਲ ਸਿੱਧਾ ਮਿਲਦਾ ਜੀ। 11-12 ਤੱਤ ਹੁੰਦੇ ਨੇ ਜਿਹਦੇ ਵਿੱਚ ਪੂਰੇ, ਫਾਸਫੋਰਸ, ਜ਼ਿੰਕ, ਮੈਗਨੀਸ਼ੀਅਮ, ਲੋਹਾ, ਕਾਪਰ, ਮਤਲਬ ਖਜ਼ਾਨਾ ਹੈ ਜੀ ਇੱਕ ਤਰ੍ਹਾਂ ਦਾ ਇਹ। ਇਹਦਾ ਸਬੂਤ ਇਹ ਹੈ ਵੀ ਜਦੋਂ ਕਿਸੇ ਨੂੰ ਪੀਲੀਆ ਹੋ ਜਾਂਦਾ ਹੈ, ਅਖੀਰ ਨੂੰ ਡਾਕਟਰ ਕਹਿੰਦੇ ਨੇ ਯਾਰ ਤੂੰ ਗੰਨਾ ਚੂਪ ਜਾਂ ਰਸ ਪੀਸ ਸ਼ੁੱਧ ਕਲਾੜੀ ਦਾ, ਉੱਥੇ ਜਾ ਕੇ ਫਿਰ ਬੰਦਾ ਠੀਕ ਹੁੰਦਾ।
ਠੀਕ ਹੈ, ਠੀਕ ਹੈ। ਹਾਂ, ਗੰਨਾ ਜੂਸ।
ਇਹਦਾ ਮਤਲਬ ਜੇ ਅਸੀਂ ਪਹਿਲਾਂ ਹੀ ਇਹਨੂੰ ਵਰਤੋਂ ਦੇ ਵਿੱਚ ਰੱਖੀਏ ਸਾਡੇ ਹਾਜ਼ਮੇ ਤੰਦਰੁਸਤ ਰਹਿਣਗੇ, ਹਾਜ਼ਮਾ ਤੰਦਰੁਸਤ ਰਹੂਗਾ ਤਾਂ ਜਿਹੜਾ ਹੈਗਾ ਸਾਡਾ ਸਰੀਰ ਪੂਰਾ ਤੰਦਰੁਸਤ ਰਹੂਗਾ ਜੀ।
ਤੇ ਬਾਈ ਜੀ ਦੇ ਕਹਿਣ ਦਾ ਇਹ ਮਤਲਬ ਹੈ, ਬਾਈ ਜੀ ਨੇ ਕਿੰਨੇ ਜਿਹੜਾ ਗੁੜ ਹੈ ਇਹਦੇ ਕਿੰਨੇ ਤੱਤ ਗਿਣਾਏ ਜੋ ਕਿ ਮਤਲਬ ਚੀਨੀ ਦੇ ਵਿੱਚ ਨਹੀਂ ਹੁੰਦੇ। ਤੇ ਬਾਈ ਜੀ ਹੋਰੀ ਕਹਿੰਦੇ ਵੀ ਜਿਵੇਂ ਇਹਨੂੰ ਵਰਤਣਾ ਚਾਹੀਦਾ, ਖਾਣਾ ਚਾਹੀਦਾ, ਜਿਵੇਂ ਆਪਣੇ ਵੱਡ ਵਡੇਰੇ ਪਹਿਲਾਂ ਵਰਤਦੇ ਹੁੰਦੇ ਸੀ ਤੇ ਤਾਂ ਹੀ ਉਹ ਤੰਦਰੁਸਤ ਰਹਿੰਦੇ ਸੀ। ਤੇ ਬਾਈ ਜੀ ਹੋਰੀ ਇੱਥੇ ਕਰਦੇ ਨੇ ਇਹੋ ਹੀ ਗੁੜ ਤਿਆਰ ਆਪਣੇ ਹੱਥਾਂ ਦੇ ਨਾਲ ਸ਼ੁੱਧ। ਤੇ ਬਾਕੀ ਬਾਈ ਜੀ ਹੁਰਾਂ ਨਾਲ ਇੱਥੇ ਕਰਾਈ ਗੱਲਬਾਤ ਤੇ ਬਾਈ ਜੀ ਹੁਰਾਂ ਦਾ ਘਲਾੜ ਦਿਖਾਇਆ। ਤੇ ਬਾਕੀ ਫੇਰ ਨਵਾਂ ਵਲੌਗ ਲੈ ਕੇ, ਕੋਈ ਹੋਰ ਨਵੀਂ ਚੀਜ਼ ਲੈ ਕੇ ਫੇਰ ਹਾਜ਼ਰ ਹੋਵਾਂਗੇ। ਹੁਣ ਦਿਓ ਜੀ ਇਜਾਜ਼ਤ, ਧੰਨਵਾਦ ਜੀ।
ਸਤਿ ਸ਼੍ਰੀ ਅਕਾਲ।